ਤੇਗ ਬਹਾਦਰ ਸਿਮਰਿਐ, ਕਰ ਨਉ ਨਿਧਿ ਆਵੈ ਧਾਈ। ਸਭ ਥਾਈ ਹੋਏ ਸਹਾਇ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਤਿਗੁਰਾਂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਵਡਭਾਗੀ ਹੋ, ਗੁਰੂ ਪਾਤਸ਼ਾਹ ਦੇ ਪਾਵਨ ਦਰਬਾਰ ਦੇ ਵਿੱਚ ਸਜ ਬੈਠੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਸੁਭਾਏਮਾਨ ਹੋ ਕਰਕੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰ ਰਹੇ ਹਨ। ਅੰਮ੍ਰਿਤ ਵੇਲੇ ਤੋਂ ਗੁਰੂ ਕੀ ਪਿਆਰ ਵਾਲੀਆਂ ਸੰਗਤਾਂ, ਵਡਭਾਗੀ ਪੁਰਸ਼ ਸਤਿਗੁਰੂ ਦੇ ਚਰਨਾਂ ਦੇ ਵਿੱਚ ਉਦਮ ਸਦਕਾ ਪਹੁੰਚੇ। ਸਤਿਗੁਰੂ ਪਾਤਸ਼ਾਹ ਦੇ ਪਾਵਨ ਬਾਣੀ ਸਰਵਨ ਕਰਕੇ, ਸੇਵਾ ਸਿਮਰਨ ਕਰਕੇ ਮਨੁੱਖਾ ਜਨਮਾਂ ਨੂੰ ਸਫਲਾ ਕਰ ਰਹੇ ਸਾਧ ਸੰਗਤ ਜੀ। ਆਓ, ਅੱਜ ਦਾ ਜੋ ਵਿਚਾਰ ਹੈ, ਭਾਈ ਮੱਖਣ ਸ਼ਾਹ ਜੀ ਲੁਬਾਣਾ ਜੀ, ਨਾਮੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗੁਰਿਆਈ ਕਾਲ ਦੌਰਾਨ ਗੁਰੂ ਹਜ਼ੂਰੀ ਵਿੱਚ ਸਭ ਤੋਂ ਪਹਿਲਾਂ ਭਾਈ ਮੱਖਣ ਸ਼ਾਹ ਜੀ ਲੁਬਾਣਾ ਜੀ ਪਹੁੰਚੇ ਹਨ ਸੇਵਾ ਦੇ ਵਿੱਚ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਗੁਰਿਆਈ ਦੇ ਵਿੱਚ ਪਹੁੰਚਣ ਵਾਲੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਸੇਵਾ ਦਾ ਵਰਣਨ ਮਿਲਦਾ ਹੈ। ਇਹਨਾਂ ਦੇ ਵਡੇਰੇ ਗੁਰੂ ਘਰ ਦੇ ਅਨਲ ਸ਼ਰਧਾਲੂ ਸਨ ਅਤੇ ਸਮੇਂ-ਸਮੇਂ ਗੁਰੂ ਦਰਬਾਰ ਵਿੱਚ ਸੇਵਾਵਾਂ ਨਿਭਾਉਂਦੇ ਰਹਿੰਦੇ ਸਨ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਸ਼ਮੀਰ ਵੱਲ ਪਧਾਰੇ ਤਾਂ ਉਸ ਸਮੇਂ ਉਹਨਾਂ ਦੇ ਵੱਡੇ ਬਜ਼ੁਰਗ ਸ੍ਰੀ ਬਿਨਾ ਜੀ ਨੇ ਸਿੱਖੀ ਧਾਰਨ ਕੀਤੀ ਸੀ ਤੇ ਫਿਰ ਅੱਗੇ ਪੁਸ਼ਤ ਦਰ ਪੁਸ਼ਤ ਉਹਨਾਂ ਦਾ ਪਰਿਵਾਰ ਗੁਰੂ ਘਰ ਨਾਲ ਜੁੜਿਆ ਰਿਹਾ। ਇਹ ਵਪਾਰ ਦੇ ਨਾਲ ਨਾਲ ਗੁਰਮਤਿ ਦੇ ਪ੍ਰਚਾਰ ਵੀ ਕਰਦੇ ਸਨ, ਯੋਗਦਾਨ ਪਾ ਰਹੇ ਸਨ। ਜਿਸ ਜਿਸ ਦੇਸ਼ ਵਿੱਚ ਜਾਣਾ, ਨਾਲ ਦੇ ਨਾਲ ਗੁਰਮਤਿ ਦੀ ਪ੍ਰਚਾਰ ਵੀ ਕਰਦੇ ਸਨ, ਗੁਰੂ ਨਾਨਕ ਦੀ ਘਰ ਦੀ ਪ੍ਰਚਾਰ ਕਰਦੇ ਸਨ।
ਵਪਾਰ ਤਾਂ ਕਰਨਾ ਹੀ ਕਰਨਾ ਹੈ, ਨਾਲ ਧਰਮ ਦੀ ਕਿਰਤ ਵੀ ਕਰਨੀ। ਹਰੇਕ ਸਿੱਖ ਦਾ ਇਹ ਫਰਜ਼ ਹੈ, ਅਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀ ਸਿਫਤ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਵਡਿਆਈ ਕਰਨੀ ਹੈ। ਤਾਂ ਇਹ ਜਿਹੜਾ ਪਰਿਵਾਰ ਸੀ, ਮੁੱਢ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੇਲੇ ਤੋਂ ਜੁੜਿਆ ਹੋਇਆ ਸੀ ਤੇ ਜੁੜਿਆ ਰਿਹਾ। ਸਮੇਂ-ਸਮੇਂ ਮੁਤਾਬਕ ਨਾਲ ਨਾਲ ਗੁਰਮਤਿ, ਨਾਲ ਨਾਲ ਵਪਾਰ ਯੋਗਦਾਨ ਪਾ ਰਹੇ ਸਨ। ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਪਰਿਵਾਰਕ ਪਿਛੋਕੜ, ਜਿਹੜਾ ਪਿਛੋਕੜ ਪੋਲੀਆ ਗੋਤਰ ਬੰਜਾਰਾ ਦੇ ਸ੍ਰੀ ਬੋੜੂ ਸ਼ਾਹ ਜੀ ਦੇ ਬੰਸ ਨਾਲ ਸੰਬੰਧਿਤ ਹੈ। ਆਪ ਜੀ ਸ੍ਰੀ ਬੰਨੇ ਦੇ ਪੜਪੋਤਰੇ ਸੀ ਤੇ ਸ੍ਰੀ ਅਰਬੇ ਦੇ ਪੋਤਰੇ ਸ੍ਰੀ ਦਾਸ ਸ਼ਾਹ ਦੇ ਸਪੁੱਤਰ ਸਨ ਭਾਈ ਮੱਖਣ ਸ਼ਾਹ ਲੁਬਾਣਾ ਜੀ। ਗੁਰੂ ਘਰ ਦੀਆਂ ਸਾਖੀਆਂ ਅਨੁਸਾਰ ਭਾਈ ਮੱਖਣ ਸ਼ਾਹ ਜੀ ਦਾ ਜਨਮ ਸ੍ਰੀ ਬਿਨਾ ਜੀ ਦੇ ਵੰਸ਼ ਵਿੱਚ ਭਾਈ ਦਾਸ ਸ਼ਾਹ ਜੀ ਦੇ ਗ੍ਰਹਿ ਮਾਤਾ ਸਭਰਾਈ ਦੀ ਕੁੱਖੋਂ ਸੰਬਤ 1600 ਛਮਾਈ ਵਿਸਾਖ ਵਦੀ ਪੰਜਵੀਂ ਨੂੰ ਪੇਸ਼ਾਵਰ ਨਗਰ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਭਾਈ ਮੱਖਣ ਸ਼ਾਹ ਜੀ ਦਾ ਵਿਆਹ ਬੀਬੀ ਸੇਜਲਈ ਨਾਲ ਹੋਇਆ। ਇਹਨਾਂ ਦੇ ਘਰ ਚਾਰ ਪੁੱਤਰ ਹੋਏ, ਭਾਈ ਲਾਲ ਚੰਦ, ਭਾਈ ਜਵੰਦਾ ਸ਼ਾਹ, ਭਾਈ ਕੁਸ਼ਾਲ ਚੰਦ ਤੇ ਭਾਈ ਚੰਦੂ ਸ਼ਾਹ ਜੀ ਦਾ ਜਨਮ ਹੋਇਆ, ਚਾਰ ਪੁੱਤਰ। ਭਾਈ ਕਾਹਨ ਸਿੰਘ ਜੀ ਨਾਭਾ ਲਿਖਦੇ ਹਨ ਕਿ ਇਹ ਸੂਬਾ ਕਸ਼ਮੀਰ ਦੇ ਮੁਜ਼ੱਫਰਾਬਾਦ ਜ਼ਿਲ੍ਹੇ ਦੇ ਟਾਂਡਾ ਨਗਰ ਦੇ ਵਸਨੀਕ ਇੱਕ ਲੁਬਾਣੇ ਵਪਾਰੀ ਸਨ। ਭਾਈ ਮੱਖਣ ਸ਼ਾਹ ਜੀ ਨੇ ਪਿਤਾ ਜੀ ਪਾਸੋਂ ਇਹਨਾਂ ਨੇ ਪੁਰਖੀ ਵਪਾਰ ਵਾਲਾ ਕਿੱਤਾ ਅਪਣਾਇਆ, ਜੋ ਉਹਨਾਂ ਦੇ ਪੁਰਖ ਕਰ ਰਹੇ ਸਨ। ਇਹ ਬਹੁਤ ਵੱਡੇ ਵਪਾਰੀ ਬਣ ਕੇ ਉੱਭਰੇ ਤੇ ਅਕਸਰ ਹੀ ਦੇਸਾਂ ਦੇਸੰਤਰਾਂ ਵਿੱਚ ਸਮੁੰਦਰੀ ਜਹਾਜ਼ਾਂ ਰਾਹੀਂ ਸਮਾਨ ਲੈ ਕੇ ਵਾਪਸ ਆਉਣਾ ਜਾਣਾ ਕਰਦੇ ਸਨ ਇਹ।
ਇਸ ਤਰ੍ਹਾਂ ਦੇ ਕਾਰਜ ਵਪਾਰ ਦੇ ਕਰਦੇ ਸਨ। ਸਿੱਖ ਪਰੰਪਰਾ ਵਿੱਚ ਦੱਸਿਆ ਜਾਂਦਾ ਕਿ ਇੱਕ ਵਾਰ ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਜਹਾਜ਼ ਸਮੁੰਦਰ ਦੇ ਭਿਆਨਕ ਤੂਫਾਨ ਵਿੱਚ ਘਿਰ ਗਿਆ। ਸਮੁੰਦਰ ਦੇ ਵਿੱਚ ਐਸਾ ਤੂਫਾਨ ਆਇਆ ਤੇ ਇਹਨਾਂ ਦਾ ਜਿਹੜਾ ਸਮੁੰਦਰੀ ਜਹਾਜ਼ ਸੀ ਇਹ ਡੁੱਬਣ ਤੇ ਆ ਗਿਆ। ਤੇ ਇਸ ਨੇ ਗੁਰੂ ਘਰ ਦਾ ਸ਼ਰਧਾਲੂ ਹੋਣ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜੋਤ ਧਾਰਿਆ। ਗੁਰੂ ਨਾਨਕ ਜੋਤ ਦਾ ਧਿਆਨ ਧਰਦਿਆਂ ਮਨ ਵਿੱਚ ਅਰਦਾਸ ਕੀਤੀ, ਮੇਰਾ ਬੇੜਾ ਪਾਰ ਹੋ ਜਾਵੇ ਸੱਚੇ ਪਾਤਸ਼ਾਹ, ਜਿਸ ਵੀ ਰੂਪ ਵਿੱਚ ਆਪ ਹੋ, ਆਪ ਜੀ ਮੇਰੀ ਸਹਾਇਤਾ ਕਰ ਲਓ। ਆਪ ਜੀ ਦੇ ਦਰ ਤੇ ਪਹੁੰਚ ਕੇ ਮੈਂ ਮੋਹਰਾਂ ਭੇਟਾ ਕਰਾਂਗਾ। ਨਾ ਤਾਂ 500 ਮੋਹਰ ਦੀ ਗੱਲ ਕੀਤੀ ਸੀ ਪਿਆਰਿਓ, ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀ 500 ਮੋਹਰ ਸੁਖਨਾ ਵੀ ਨਹੀਂ ਸੁੱਖੀ ਸੀ, ਭੇਟਾ ਦੀ ਗੱਲ ਕੀਤੀ ਸੀ। ਸੁਖਨਾ ਤਾਂ ਗੁਰੂ ਦੇ ਪਿਆਰਿਓ ਗੁਰਮਤਿ ਦੇ ਵਿੱਚ ਸੁਖਨਾ ਹੈ ਹੀ ਕਿਤੇ ਨਹੀਂ। ਸੁਖਨਾ ਤਾਂ ਸੁਖਨਾ ਹੀ ਨਹੀਂ ਚਾਹੀਦਾ ਗਾ, ਭਾਵ ਸਹੁੰ ਖਾਣ ਵਾਲੀ ਗੱਲ ਹੋ ਜਾਂਦੀ ਹੈ। ਸਹੁੰ ਬੰਦੇ ਦੀ ਕਈ ਵਾਰੀ ਨਹੀਂ ਪੂਰੀ ਹੁੰਦੀ, ਵਿਚਾਲੇ ਬੰਦਾ ਮਰ ਜੇ, ਸਹੁੰ ਵਿੱਚ ਹੀ ਰਹਿ ਜਾਂਦੀ ਹੈ। ਸੁਖਨਾ ਦਾ ਭਾਵ ਮੈਂ ਸਹੁੰ ਖਾਂਦਾ ਵੀ ਮੈਂ ਸੇਵਾ ਕਰੂੰਗਾ ਹੀ ਕਰੂੰਗਾ, ਪਰ ਕਈ ਵਾਰੀ ਬੰਦਾ ਪਹਿਲੇ ਮੁੱਕ ਜੇ, ਫਿਰ ਸਹੁੰ ਵਿੱਚ ਹੀ ਰਹਿ ਗਈ ਨਾ। ਭੇਟਾ ਦਾ ਭਾਵ ਇਹ ਹੈ, ਭੇਟਾ ਤਾਂ ਬੰਦਾ ਕਦੋਂ ਵੀ ਚੜ੍ਹਾ ਸਕਦਾ ਹੈ। ਭੇਟਾ ਪ੍ਰਵਾਨ ਹੈ। ਜੋ ਭੇਟਾ ਦਾ ਭਾਵ ਹੈ, ਜੇ ਤੁਸੀਂ ਮਨ ਵਿੱਚ ਧਾਰਨ ਕਰ ਲਿਆ, ਗੁਰੂ ਉਹ ਵੀ ਭੇਟਾ ਪ੍ਰਵਾਨ ਕਰ ਲੈਂਦਾ ਹੈ। ਇਸ ਲਈ ਹੁਣ ਅਰਦਾਸ ਉੱਥੇ ਜਹਾਜ਼ ਤੇ ਹੁਣ ਖੜ੍ਹ ਕੇ ਅਰਦਾਸ ਕੀਤੀ ਉਹਨਾਂ ਨੇ, ਬੇੜਾ ਪਾਰ ਹੋ ਜਾਏ ਤੇ ਮੈਂ ਆਪ ਜੀ ਦੇ ਦਰ ਤੇ ਪਹੁੰਚ ਕੇ ਮੋਹਰਾਂ ਭੇਟਾਂ ਕਰਾਂਗਾ। ਇਸ ਦੀ ਅਰਦਾਸ ਪ੍ਰਵਾਨ ਹੋਈ ਪਿਆਰਿਓ। ਵਪਾਰ ਵਾਲਾ ਕਾਰਜ ਪੂਰਾ ਕਰਕੇ ਜਦੋਂ ਇਹ ਆਪਣੇ ਦੇਸ਼ ਵਾਪਸ ਪਰਤਿਆ ਤਾਂ ਇਸ ਨੂੰ ਪਤਾ ਲੱਗਿਆ ਕਿ ਅੱਠਵੇਂ ਗੁਰੂ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਾਂ ਜੋਤੀ ਜੋਤ ਸਮਾ ਗਏ ਹਨ ਤੇ ਉਹਨਾਂ ਦੀ ਥਾਂ ਹੁਣ ਗੁਰੂ ਜੋਤ ਬਾਬਾ ਬਕਾਲਾ ਵਿਖੇ ਬਿਰਾਜਮਾਨ ਹਨ। ਇਹ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਬਕਾਲਾ ਨਗਰ ਵਿੱਚ ਪਹੁੰਚਿਆ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਰਿਵਾਰ ਸਮੇਤ ਪਹੁੰਚਿਆ ਏ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ।
ਇਸ ਬਿਰਤਾਂਤ ਪਰਥਾਏ ਗੁਰੂ ਦੀਆਂ ਸਾਖੀਆਂ ਵਿੱਚ ਵਰਣਨ ਮਿਲਦਾ ਹੈ ਕਿ ਇੱਕ ਲਾਲ ਚੰਦ ਮੱਖਣ ਸ਼ਾਹ, ਚੰਦੂ ਲਾਲ ਮੱਖਣ ਸ਼ਾਹ ਕਾ, ਕੁਸਾਲ ਚੰਦ ਮੱਖਣ ਸ਼ਾਹ ਕਾ, ਇਹ ਸਾਰੇ ਭਾਵ ਕੇ ਪਰਿਵਾਰ, ਚਾਰੇ ਪੁੱਤਰ ਨਾਲ ਆਪਣੀ ਘਰ ਵਾਲੀ। ਗੁਰੂ ਦੇ ਪਿਆਰੋ, 6 ਜਾਣੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਏ ਸਨ। ਸੋਜ ਲਈ ਜਈ ਤੇ ਇਸਤਰੀ ਮੱਖਣ ਸ਼ਾਹ ਦੀ ਗੋਤਰ ਪੋਲੀਆ ਬੰਜਾਰਾ ਵਾਸੀ ਮੋਟਾ ਟਾਂਡਾ ਪ੍ਰਗਟਣਾ, ਭਾਵ ਕਿ ਉਹਨਾਂ ਦਾ ਜਿਹੜਾ ਨਗਰ ਹੈ ਮੁਜ਼ੱਫਰਬਾਦ ਕਸ਼ਮੀਰ ਦਾ, ਇਹ ਲਿਖਿਆ ਗਿਆ ਹੈ। ਸੈ 21 ਦੀਵਾਲੀ ਸੇ ਸ਼ਨੀਵਾਰ ਕੇ ਦੋਹੋਂ ਬਕਾਲੇ ਨਗਰ ਆਇਆ। ਦੀਵਾਲੀ ਵਾਲੇ ਦਿਨ ਇਹ ਬਕਾਲੇ ਨਗਰ ਵਿੱਚ ਪਹੁੰਚੇ। ਕਹਿੰਦੇ ਵੀ ਸਾਲ 1721 ਦੀਵਾਲੀ ਤੇ ਇਹ ਦਿਨ ਸ਼ਨੀਵਾਰ ਕੇ ਦੇਹੋਂ ਬਕਾਲੇ ਨਗਰ ਆਇਆ। ਗੁਰੂ ਤੇਗ ਬਹਾਦਰ ਮਹਲ ਨਾਮੇ ਕੇ ਦਰਬਾਰ ਮੇਂ 100 ਮੋਹਰੈ ਭੇਟ ਕੀ। ਭਾਵ ਕਿ ਗੈਲ ਧੁਮਾ ਬੇਟਾ ਲਾਇਕ ਕਾਨੇ ਬਕਾਲਾ ਨਗਰ ਵਿੱਚ ਆ ਕੇ ਕੀ ਵੇਖਦਾ ਕਿ ਇੱਥੇ ਤਾਂ ਕਿੰਨੇ ਹੀ ਗੁਰੂ ਬਣ ਬੈਠੇ ਹਨ। ਗੁਰੂ ਦੇ ਪਿਆਰੇ, 22 ਮੰਜੀਆਂ ਡਾਹੀ ਬੈਠੇ ਸਨ। ਇਸ ਨੇ ਉਹਨਾਂ ਆਪੋ ਬਣੇ ਗੁਰੂਆਂ ਅੱਗੇ ਕਹਿੰਦੇ ਵੀ ਥੋੜ੍ਹੇ ਥੋੜ੍ਹੇ ਮੋਹਰਾਂ ਰੱਖ ਦਿੱਤੀਆਂ। ਭਾਵ ਕਿ ਉਹਨਾਂ ਲਿਖਣ ਵਾਲਿਆਂ ਨੇ ਪੰਜ ਪੰਜ ਲਿਖਿਆ। ਕਹਿੰਦੇ ਵੀ ਕੁਛ ਮੋਹਰਾਂ ਧਰ ਕੇ ਮੱਥਾ ਟੇਕ ਕੇ ਸ਼ੁਰੂ ਕੀਤਾ ਵੀ ਚਲੋ ਜਿਹੜਾ ਹੋਏਗਾ ਉਹ ਆਪੇ ਪੂਰਾ ਗੁਰੂ ਹੈ, ਉਹ ਆਪੇ ਅਰਦਾਸ ਦੀ ਅਰਜ਼ ਦੱਸੇਗਾ। ਸਾਰਿਆਂ ਨੂੰ ਮੱਥਾ ਟੇਕਣ ਉਪਰੰਤ ਇਸ ਨੇ ਪੁੱਛਿਆ ਕਿ ਇੱਥੋਂ ਹੋਰ ਵੀ ਕੋਈ ਗੁਰੂ ਹੈ? ਤਾਂ ਇਸ ਨੂੰ ਦੱਸਿਆ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਫਰਜ਼ੰਦ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਹਨ ਇੱਥੇ, ਜੋ ਅਕਸਰ ਹੀ ਬੰਦਗੀ ਵਿੱਚ ਜੁੜੇ ਰਹਿੰਦੇ ਹਨ, ਭਲੇ ਪੁਰਸ਼ਾਂ ਨੇ ਦੱਸਿਆ। ਇਸ ਨੇ ਜਦੋਂ ਕੋਠੜੀ ਜਾ ਕੇ ਪ੍ਰਵੇਸ਼ ਕੀਤਾ ਤਾਂ ਮਨ ਵਿੱਚ ਸ਼ਾਂਤੀ ਹੀ ਸ਼ਾਂਤੀ ਅਸਰ ਆਈ। ਜਦੋਂ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਬੰਦਗੀ ਕਰ ਰਹੇ ਸਨ, ਕੋਠੜੀ ਵਿੱਚ ਜਾਣ ਸਾਰ ਸ਼ਾਂਤੀ ਭਾਈ ਮੱਖਣ ਸ਼ਾਹ ਜੀ ਨੇ ਨਿਉ ਕੇ ਗੁਰੂ ਸਾਹਿਬ ਦੇ ਸਨਮੁਖ ਕੁਛ ਮੋਹਰਾਂ ਧਰ ਕੇ ਮੱਥਾ ਟੇਕਿਆ।
ਕੋਠੜੀ ਵਿੱਚ ਜਾਣ ਸਾਰ ਸ਼ਾਂਤੀ ਭਾਈ ਮੱਖਣ ਸ਼ਾਹ ਜੀ ਨੇ ਨਿਉ ਕੇ ਗੁਰੂ ਸਾਹਿਬ ਦੇ ਸਨਮੁਖ ਕੁਛ ਮੋਹਰਾਂ ਧਰ ਕੇ ਮੱਥਾ ਟੇਕਿਆ।
ਤਾਂ ਗੁਰੂ ਸਤਿਗੁਰੂ ਜੀ ਮੁਸਕਰਾਏ, ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ, ਤੇ ਬਚਨ ਕੀਤਾ, ਭਾਈ ਗੁਰਮੁਖਾ,
ਤਾਂ ਗੁਰੂ ਸਤਿਗੁਰੂ ਜੀ ਮੁਸਕਰਾਏ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ, ਤੇ ਬਚਨ ਕੀਤਾ, ਭਾਈ ਗੁਰਮੁਖਾ,
ਸਾਡੀ ਪੂਰੀ ਅਮਾਨਤ ਦੇ,
ਸਾਡੀ ਪੂਰੀ ਅਮਾਨਤ ਦੇ,
ਸਾਰੀ ਅਮਾਨਤ ਜਿਹੜੀ ਆ ਉਹ ਤਾਂ ਤੂੰ ਹੋਰ ਹੀ ਕਿਤੇ ਰੱਖ ਆਇਆ ਹੈ, ਸਾਡੀ ਅਮਾਨਤ ਦੇ।
ਸਾਰੀ ਅਮਾਨਤ ਜਿਹੜੀ ਆ ਉਹ ਤਾਂ ਤੂੰ ਹੋਰ ਹੀ ਕਿਤੇ ਰੱਖ ਆਇਆ। ਸਾਡੀ ਅਮਾਨਤ ਦੇ।
ਇਸ ਨੇ ਸੁਣਦਿਆਂ ਹੀ ਗਲ ਵਿੱਚ ਪੱਲਾ ਪਾਇਆ ਤੇ ਕੋਠੇ ਚੜ੍ਹ ਕੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਤਾਂ ਅਸਲੀ ਆ ਲੱਭ ਗਿਆ।
ਇਸ ਨੇ ਸੁਣਦਿਆਂ ਹੀ ਗਲ ਵਿੱਚ ਪੱਲਾ ਪਾਇਆ ਤੇ ਕੋਠੇ ਚੜ੍ਹ ਕੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਤਾਂ ਅਸਲੀ ਆ ਲੱਭ ਗਿਆ।
22 ਮੰਜਿਆਂ ਵਾਲਿਆਂ ਦਾ ਭਾਜੜਾਂ ਪੈ ਗਈਆਂ
22 ਮੰਜਿਆਂ ਵਾਲਿਆਂ ਦਾ ਭਾਜੜਾਂ ਪੈ ਗਈਆਂ
ਵੀ ਇਹ ਤਾਂ ਪ੍ਰਗਟ ਕਰਕੇ ਬਹਿ ਗਿਆ, ਸੱਚ ਦਾ ਪ੍ਰਗਟਾਵਾ ਕਰਕੇ ਬਹਿ ਗਿਆ।
ਵੀ ਇਹ ਤਾਂ ਪ੍ਰਗਟ ਕਰਕੇ ਬਹਿ ਗਿਆ, ਸੱਚ ਦਾ ਪ੍ਰਗਟਾਵਾ ਕਰਕੇ ਬਹਿ ਗਿਆ।
ਗੁਰੂ ਸਾਹਿਬ ਜੀ ਸੰਗਤ ਦੇ ਸਨਮੁਖ ਪ੍ਰਗਟ ਹੋਏ ਤੇ
ਗੁਰੂ ਸਾਹਿਬ ਜੀ ਸੰਗਤ ਦੇ ਸਨਮੁਖ ਪ੍ਰਗਟ ਹੋਏ ਤੇ
ਸੰਗਤ ਹੁੰਮ ਹੁਮਾ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਲੱਗੀ।
ਸੰਗਤ ਹੁੰਮ ਹੁਮਾ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਲੱਗੀ।
ਦੂਜੇ ਪਾਸੇ ਆਪੋ ਗੁਰੂ ਬਣੇ ਧੀਰਮਲ ਦੇ ਤੇ ਹੋਰ ਜਿਹੜੀ ਸੋਢੀਆਂ ਦਾ ਪਾਜ ਜਿਹੜਾ ਸੀ ਉਗੜ ਗਿਆ।
ਦੂਜੇ ਪਾਸੇ ਆਪੋ ਗੁਰੂ ਬਣੇ ਧੀਰਮਲ ਦੇ ਤੇ ਹੋਰ ਜਿਹੜੀ ਸੋਢੀਆਂ ਦਾ ਪਾਜ ਜਿਹੜਾ ਸੀ ਉਗੜ ਗਿਆ।
ਬਾਕੀ ਸਾਰੇ ਆਪੋ ਆਪਣੇ ਆਪਣੀਆਂ ਗੱਦੀਆਂ ਛੱਡ ਕੇ ਭੱਜ ਪਏ, ਸਾਰੇ ਭੱਜ ਗਏ।
ਬਾਕੀ ਸਾਰੇ ਆਪੋ ਆਪਣੇ ਆਪਣੀਆਂ ਗੱਦੀਆਂ ਛੱਡ ਕੇ ਭੱਜ ਪਏ, ਸਾਰੇ ਭੱਜ ਗਏ।
ਪਰ ਧੀਰਮਲ ਚੁੱਪ ਨਾ ਬੈਠਿਆ।
ਪਰ ਧੀਰਮਲ ਚੁੱਪ ਨਾ ਬੈਠਿਆ।
ਜਿਹੜਾ ਧੀਰਮਲ ਸੀ ਨਾ, ਇਹ ਚੁੱਪ ਨਹੀਂ ਬੈਠਿਆ।
ਜਿਹੜਾ ਧੀਰਮਲ ਸੀ ਨਾ, ਇਹ ਚੁੱਪ ਨਹੀਂ ਬੈਠਿਆ।
ਇਹ ਬਾਬਾ ਗੁਰਦਿੱਤਾ ਜੀ ਦਾ ਪੁੱਤ ਸੀ ਧੀਰਮਲ,
ਇਹ ਬਾਬਾ ਗੁਰਦਿੱਤਾ ਜੀ ਦਾ ਪੁੱਤ ਸੀ ਧੀਰਮਲ,
ਇਹ ਚੁੱਪ ਨਹੀਂ ਬੈਠਿਆ।
ਇਹ ਚੁੱਪ ਨਹੀਂ ਬੈਠਿਆ।
ਉਸਨੇ ਆਪਣੇ ਮਸੰਦ ਸੀਹੇ ਰਾਹੀਂ ਗੁਰੂ ਸਾਹਿਬ ਉੱਪਰ ਹਮਲਾ ਕਰਵਾ ਕੇ ਗੋਲੀ ਚਲਵਾ ਦਿੱਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ।
ਉਸਨੇ ਆਪਣੇ ਮਸੰਦ ਸੀਹੇ ਰਾਹੀਂ ਗੁਰੂ ਸਾਹਿਬ ਉੱਪਰ ਹਮਲਾ ਕਰਵਾ ਕੇ ਗੋਲੀ ਚਲਵਾ ਦਿੱਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ।
ਨਿਸ਼ਾਨਾ ਚੁੱਕ ਜਾਣ ਕਾਰਨ ਗੁਰੂ ਸਾਹਿਬ ਜੀ ਵਸ ਗਏ।
ਨਿਸ਼ਾਨਾ ਚੁੱਕ ਜਾਣ ਕਾਰਨ ਗੁਰੂ ਸਾਹਿਬ ਜੀ ਵਸ ਗਏ।
ਗੁਰੂ ਸਾਹਿਬ ਜੀ ਤਾਂ ਬਚ ਗਏ, ਇਹ ਗੁਰੂ ਸਾਹਿਬ ਜੀ ਦਾ ਸਾਰਾ ਸਮਾਨ ਲੁੱਟ ਕੇ ਲੈ ਗਏ।
ਗੁਰੂ ਸਾਹਿਬ ਜੀ ਤਾਂ ਬਚ ਗਏ, ਇਹ ਗੁਰੂ ਸਾਹਿਬ ਜੀ ਦਾ ਸਾਰਾ ਸਮਾਨ ਲੁੱਟ ਕੇ ਲੈ ਗਏ।
ਜਦੋਂ ਇਸ ਗੱਲ ਦਾ ਭਾਈ ਮੱਖਣ ਸ਼ਾਹ ਜੀ ਨੂੰ ਪਤਾ ਲੱਗਿਆ ਤਾਂ
ਜਦੋਂ ਇਸ ਗੱਲ ਦਾ ਭਾਈ ਮੱਖਣ ਸ਼ਾਹ ਜੀ ਨੂੰ ਪਤਾ ਲੱਗਿਆ ਤਾਂ
ਉਸਨੇ ਆਪਣੇ ਸਾਥੀਆਂ ਨੂੰ ਨਾਲ ਲਿਆ ਕੇ ਸੀਹੇ ਮਸੰਦ ਨੂੰ ਸਬਕ ਸਿਖਾਇਆ।
ਉਸਨੇ ਆਪਣੇ ਸਾਥੀਆਂ ਨੂੰ ਨਾਲ ਲਿਆ ਕੇ ਸੀਹੇ ਮਸੰਦ ਨੂੰ ਸਬਕ ਸਿਖਾਇਆ।
ਫਿਰ
ਫਿਰ
ਉਸ ਦੁਆਰਾ ਗੁਰੂ ਜੀ ਕੋਲੋਂ ਲੁੱਟਿਆ ਸਾਰਾ ਸਮਾਨ ਵੀ ਵਾਪਸ ਲੈਂਦਾ ਤੇ ਉਸ ਦੀਆਂ
ਉਸ ਦੁਆਰਾ ਗੁਰੂ ਜੀ ਕੋਲੋਂ ਲੁੱਟਿਆ ਸਾਰਾ ਸਮਾਨ ਵੀ ਵਾਪਸ ਲੈਂਦਾ ਤੇ ਉਸ ਦੀਆਂ
ਮੁਸਕਾਂ ਬੰਨ੍ਹ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਪੇਸ਼ ਕੀਤਾ।
ਮੁਸ਼ਕਾਂ ਬੰਨ੍ਹ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਪੇਸ਼ ਕੀਤਾ।
ਗੁਰੂ ਸਾਹਿਬ ਜੀ ਦੀਨ ਦਿਆਲ ਸਤਿਗੁਰੂ ਜੀ ਸਨ।
ਗੁਰੂ ਸਾਹਿਬ ਜੀ ਦੀਨ ਦਿਆਲ ਸਤਿਗੁਰੂ ਜੀ ਸਨ।
ਭਾਈ ਮੱਖਣ ਸ਼ਾਹ ਦੁਆਰਾ ਅਜਿਹਾ ਕਰਨ ਤੇ ਨਾਰਾਜ਼ ਹੋਏ ਸਤਿਗੁਰੂ ਜੀ।
ਭਾਈ ਮੱਖਣ ਸ਼ਾਹ ਦੁਆਰਾ ਅਜਿਹਾ ਕਰਨ ਤੇ ਨਾਰਾਜ਼ ਹੋਏ ਸਤਿਗੁਰੂ ਜੀ।
ਸਤਿਗੁਰੂ ਜੀ ਕਹਿਣ ਲੱਗੇ, ਕਰਨ ਵਾਲੇ ਨੇ ਜੋ ਕੁਛ ਕਰਤਾ ਠੀਕ ਹੈ, ਪਰ ਤੁਸੀਂ ਇਸ ਤਰ੍ਹਾਂ ਨਹੀਂ ਸੀ ਕਰਨਾ।
ਸਤਿਗੁਰੂ ਜੀ ਕਹਿਣ ਲੱਗੇ, ਕਰਨ ਵਾਲੇ ਨੇ ਜੋ ਕੁਛ ਕਰਤਾ ਠੀਕ ਹੈ, ਪਰ ਤੁਸੀਂ ਇਸ ਤਰ੍ਹਾਂ ਨਹੀਂ ਸੀ ਕਰਨਾ।
ਭਾਈ ਮੱਖਣ ਸ਼ਾਹ ਜੀ ਨੂੰ ਕਹਿਣ ਲੱਗੇ,
ਭਾਈ ਮੱਖਣ ਸ਼ਾਹ ਜੀ ਨੂੰ ਕਹਿਣ ਲੱਗੇ,
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਈ ਮੱਖਣ ਸ਼ਾਹ ਨੂੰ ਹੁਕਮ ਕੀਤਾ ਕਿ ਇਸ ਮਸੰਦ ਸੀਹੇ ਨੂੰ ਤੁਰੰਤ ਛੱਡ ਦਿੱਤਾ ਜਾਏ, ਸਾਰਾ ਸਮਾਨ ਵੀ ਵਾਪਸ ਕਰ ਦਿੱਤਾ ਜਾਵੇ। ਇਸ ਨੂੰ ਕਹੋ ਵੀ ਸੀਹੇ ਮਸੰਦ ਨੂੰ ਕਹੋ ਵੀ ਸਾਰਾ ਸਮਾਨ ਲੈ ਜਾਵੇ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਧੀਰਮਲ ਤੇ ਉਸ ਦੇ ਮਸੰਦ ਨੂੰ ਵੀ ਬਖਸ਼ ਦਿੱਤਾ ਸੀ ਉਸ ਵਕਤ। ਐਸੇ ਸਤਿਗੁਰੂ ਦੀਨ ਦਿਆਲ ਸਨ। ਉਕਤ ਅਨੁਸਾਰ ਜਿੱਥੇ ਭਾਈ ਮੱਖਣ ਸ਼ਾਹ ਜੀ ਨੇ ਸੰਗਤ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਵਾਏ, ਉੱਥੇ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਤਤਪਰ ਰਹਿ ਕੇ ਅਹਿਮ ਭੂਮਿਕਾ ਵੀ ਨਿਭਾਈ ਮੱਖਣ ਸ਼ਾਹ ਲੁਬਾਣੇ ਨੇ। ਇਤਿਹਾਸ ਵਿੱਚ ਜ਼ਿਕਰ ਮਿਲਦਾ ਕਿ ਭਾਈ ਮੱਖਣ ਸ਼ਾਹ ਜੀ ਅਤੇ ਇਹਨਾਂ ਦੇ ਸੁਪੁੱਤਰ ਤੋਂ ਬਾਅਦ ਵਿੱਚ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਸੇਵਾ ਨਿਭਾਏ ਇਹਨਾਂ ਨੇ। ਇਹਨਾਂ ਦੇ ਸੁਪੁੱਤਰਾਂ ਨੇ ਫਿਰ ਗੁਰੂ ਦੇ ਪਿਆਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਜ਼ੂਰ ਪਹੁੰਚ ਕਰਕੇ ਗੁਰੂ ਦੇ ਪਿਆਰਿਓ ਅੰਮ੍ਰਿਤ ਛਕ ਕੇ ਸਿੰਘ ਸਜ ਗਏ ਸਨ ਇਹਨਾਂ ਦੇ ਸੁਪੁੱਤਰ। ਗੁਰੂ ਦੀਆਂ ਸਾਖੀਆਂ ਅਨੁਸਾਰ ਇਹਨਾਂ ਵਿੱਚੋਂ ਭਾਈ ਕੁਸਾਲ ਸਿੰਘ ਬਣੇ। ਗੁਰੂ ਦੇ ਪਿਆਰਿਓ, ਕੁਸਾਲ ਚੰਦ ਤੋਂ ਕੁਸਾਲ ਸਿੰਘ ਬਣੇ। ਸ੍ਰੀ ਅਨੰਦਪੁਰ ਸਾਹਿਬ ਇਹ ਸਾਰੇ ਹੀ ਸਿੰਘ ਸਜ ਗਏ। ਮੱਖਣ ਸ਼ਾਹ ਲੁਬਾਣੇ ਦੇ ਚਾਰੇ ਪੁੱਤਰ ਸ੍ਰੀ ਅਨੰਦਪੁਰ ਸਾਹਿਬ ਲੋਹਗੜ੍ਹ ਦੀ ਜੰਗ ਦੇ ਵਿੱਚ ਜੂਝਦੇ ਹੋਏ ਫਿਰ ਇਹ ਸ਼ਹਾਦਤ ਪ੍ਰਾਪਤ ਕਰ ਗਏ ਚਾਰੋਂ ਦੇ ਚਾਰੇ। ਗੁਰੂ ਦੇ ਪਿਆਰਿਓ, ਸਾਲ 1757 ਅਸੁੱਧ ਇਹ ਫਿਰ ਗੁਰੂ ਦੇ ਪਿਆਰਿਓ ਪਹਿਲੀ ਰਵੀਵਾਰ ਕੇ ਦੇਹੋਂ ਕਿਲਾ ਲੋਹਗੜ੍ਹ ਪਰਵਾਨਾ ਮਾਖੋਵਾਲ ਮੇਂ ਖਾਲਸਾ ਸਜ ਕਰ ਆਪਣੇ ਆਪ ਨਿਸਾਬਰ ਹੋ ਗਏ। ਗੁਰੂ ਦੇ ਪਿਆਰੇ, ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਫਿਰ ਤਮਾਮ ਸੇਵਾ ਨਿਭਾਈ ਮੱਖਣ ਸ਼ਾਹ ਦੇ ਪਰਿਵਾਰ ਨੇ। ਚਰਨ ਗੰਗਾ ਨਦੀ ਦੇ ਮਲਾਨ ਸਮੇਂ ਮਾਥੇ ਘੋਰ ਯੁੱਧ ਹੋਇਆ। ਗੁਰੂ ਦੇ ਪਿਆਰਿਓ, ਕੁਸਾਲ ਸਿੰਘ ਬੇਟਾ ਮੱਖਣ ਸ਼ਾਹ ਕਾ ਜਿਹੜਾ ਹੈ ਨਾ, ਪੋਤਾ ਦਾਸੇ ਕਾ ਪੋਲੀਆ ਬੰਜਾਰਾ ਰਨ ਮੇਂ ਜੂਝ ਕਰ ਮਰੋ। ਕਹਿੰਦੇ ਵੀ ਇਸ ਤਰ੍ਹਾਂ ਇਤਿਹਾਸ ਵਿੱਚ ਵੀ ਲਿਖਿਆ ਯਤਨ ਸਦਕਾ ਉਹਨਾਂ ਦਾ ਸਾਖੀ ਵੀ ਹੈ ਤੇ ਇਤਿਹਾਸ ਵੀ ਹੈ। ਉਕਤ ਅਨੁਸਾਰ ਭਾਈ ਮੱਖਣ ਸ਼ਾਹ ਜੀ ਲੁਬਾਣੇ ਦਾ ਜਿੱਥੇ ਗੁਰੂ ਘਰ ਨਾਲ ਪ੍ਰੇਮ ਪਿਆਰ ਤੇ ਸੁਨੇਹਾ ਦਾ ਰਿਸ਼ਤਾ ਰਿਹਾ, ਉੱਥੇ ਉਹਨਾਂ ਦੇ ਪਰਿਵਾਰ ਵਿੱਚੋਂ ਸਿੱਖ ਪੰਥ ਦੇ ਲਈ ਸ਼ਹਾਦਤ ਵੀ ਪ੍ਰਾਪਤ ਕੀਤੀਆਂ ਉਹਨਾਂ ਨੇ।
ਇਸ ਤੋਂ ਇਲਾਵਾ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ, ਇਹਨਾਂ ਨੇ ਮੈਂਬਰਾਂ ਨੇ ਫਿਰ ਹੋਰਾਂ ਨੇ ਜਿਹੜੇ ਅੱਗੇ ਜਿਹੜੇ ਵੰਸ਼ ਸਨ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਸਮੇਂ ਤੱਕ ਵੀ ਸੇਵਾ ਨਿਭਾਉਂਦੇ ਰਹੇ। ਅੱਗੇ ਉਹਨਾਂ ਦੇ ਪੁੱਤਰਾਂ ਦੇ ਗਾਹਾਂ ਔਲਾਦ, ਭਾਈ ਮੱਖਣ ਸ਼ਾਹ ਜੀ ਦੇ ਪੁੱਤਰਾਂ ਦੇ ਗਾਹਾਂ ਔਲਾਦ ਸਨ ਜਿਹੜੇ ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੇ ਵੀ ਬਾਬਾ ਬੰਦਾ ਸਿੰਘ ਜੀ ਦੇ ਨਾਲ ਜਥੇ ਦੇ ਵਿੱਚ ਰਲ ਕਰਕੇ ਸੇਵਾ ਨਿਭਾਈ ਹੈ। ਮਰਦੇ ਦਮ ਤੱਕ ਆਪਣੇ ਆਪ ਨਿਸਾਫਰ ਹੋਏ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਮੱਖਣ ਸ਼ਾਹ ਲੁਬਾਣੇ ਦੀ ਬੜੀ ਵੱਡੀ ਵਡਿਆਈ ਹੈ।